ਅਕਾਲੀ ਦਲ ਸਾਡੇ ਪੁਰਖਿਆਂ ਨੇ ਬਣਾਇਆ ਸੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਹੋਈ ਤੇ ਉਸ ਤੋਂ 1 ਮਹੀਨੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਹਿਸੂਸ ਕੀਤਾ ਕਿ ਅਸੀਂ ਸੰਘਰਸ਼ ਲੜਨਾ ਹੈ, ਸਾਨੂੰ ਸਿਪਾਹੀ ਚਾਹੀਦੇ ਨੇ। ਕੀ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ? ਕਿ ਅਸੀਂ ਸੰਘਰਸ਼ ਲੜਨਾ ਹੈ, ਸਾਨੂੰ ਸਿਪਾਹੀ ਚਾਹੀਦੇ ਨੇ। ਤੇ ਸਿਪਾਹੀ, ਫੌਜੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਦੇ ਵਿੱਚ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਤਿਆਰ ਕੀਤੇ। ਇਹ ਗੱਲ ਵੱਖਰੀ ਹੈ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਕਹਿੰਦੇ ਨੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਪਾਹੀ ਹਾਂ। ਅਸਲ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸੀ ਇਹ ਪੰਥ ਦੇ ਸਿਪਾਹੀ ਸਨ, ਇਹ ਕੌਮ ਦੇ ਸਿਪਾਹੀ ਸਨ। ਤੇ ਅੱਜ ਹਾਲਤ ਜਿਹੜੀ ਹੈ ਉਹ ਵੱਖਰੀ ਤਰ੍ਹਾਂ ਦੀ ਹੋ ਗਈ। ਸ਼੍ਰੋਮਣੀ ਅਕਾਲੀ ਦਲ ਨੇ ਬੜੇ ਸੰਘਰਸ਼ ਲੜੇ, ਸਰਕਾਰਾਂ ਵੀ ਬਣਾਈਆਂ, ਸੈਂਟਰ ਦੇ ਖਿਲਾਫ ਵੀ ਕਈ ਧਰਨੇ, ਮੁਜ਼ਾਹਰੇ, ਮੋਰਚੇ ਲਾਏ। ਤੇ 2008 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਣੇ ਜਾਂ ਕਹਿ ਦੋ ਬਣਾਏ ਗਏ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਸਰਦਾਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਬ੍ਰਹਮਪੁਰਾ ਸਾਹਿਬ, ਸੇਖਵਾਂ ਸਾਹਿਬ, ਇਹ ਵੱਡੇ ਵੱਡੇ ਦਿੱਗਜ ਲੀਡਰ, ਕੈਪਟਨ ਕਮਲਜੀਤ ਸਿੰਘ ਵਰਗੇ, ਇਹ ਵੱਡੇ ਵੱਡੇ ਦਿੱਗਜਾਂ ਨੂੰ ਛੱਡ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ। ਆ ਜਿਹੜੀ ਬੀਬੀ ਰਜਿੰਦਰ ਕੌਰ ਜੀ ਭੱਠਲ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਕਸੀਦੇ ਪੜ੍ਹ ਰਹੀ ਹੈ ਨਾ, ਇਹਦਾ ਇੱਕ ਬਿਆਨ ਸੀ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਬੀਬੀ ਰਜਿੰਦਰ ਕੌਰ ਜੀ ਭੱਠਲ ਦਾ ਇੱਕ ਬਿਆਨ ਸੀ। ਇਹਨੇ ਕਿਹਾ ਸੀ ਕਿ ਅੱਜ ਅਕਾਲੀ ਦਲ ਦੇ ਇਤਿਹਾਸ ਦਾ ਸਭ ਤੋਂ ਕਾਲਾ ਦਿਨ ਹੈ ਤੇ ਅੱਜ ਤੋਂ ਅਕਾਲੀ ਦਲ ਦਾ ਖਾਤਮਾ ਜਿਹੜਾ ਉਹ ਸ਼ੁਰੂ ਹੈ। ਤੇ ਬੀਬੀ ਜੀ ਦਾ ਬਿਆਨ ਸੀ। ਹੁਣ ਬੀਬੀ ਜੀ ਕਸੀਦੇ ਪੜ੍ਹ ਰਹੇ ਆ, ਕਹਿੰਦੇ ਬੰਦਾ ਹੀ ਇਹ ਆ। ਅੱਜ 31 ਜਨਵਰੀ ਹੈ। 31 ਜਨਵਰੀ 2017 ਨੂੰ ਮੌੜ ਮੰਡੀ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ। ਅੱਜ ਪੂਰੇ 8 ਸਾਲ ਹੋ ਗਏ ਉਸ ਬੰਬ ਧਮਾਕੇ ਨੂੰ, ਤੇ ਉਸ ਬੰਬ ਧਮਾਕੇ ਦੇ ਵਿੱਚ 5 ਬੱਚੇ ਮਾਰੇ ਗਏ ਸੀ, 2 ਵੱਡੇ ਮਾਰੇ ਗਏ ਸੀ, 7 ਜਿਹੜੇ ਹੈ ਉਹ ਜੀ ਕਤਲ ਹੋਏ ਸੀ, ਮਾਰੇ ਗਏ ਸੀ ਉਸ ਬੰਬ ਧਮਾਕੇ ਦੇ ਵਿੱਚ।
ਜਦੋਂ ਆ ਬੀਬੀ ਰਜਿੰਦਰ ਕੌਰ ਜੀ ਭੱਠਲ ਨੇ ਇਹ ਬਿਆਨ ਦਿੱਤਾ ਹੈ ਕਿ ਇੱਕ ਵਾਰ ਮੇਰੇ ਕੋਲੇ ਕੁਝ ਪੁਲਿਸ ਅਫਸਰ ਸਰਕਾਰ ਦੇ ਜਿਹੜੇ ਆ ਉਹ ਨੁਮਾਇੰਦੇ ਮੇਰੇ ਕੋਲ ਆਏ ਤੇ ਮੈਨੂੰ ਕਹਿਣ ਲੱਗੇ, ਬੀਬੀ ਜੀ ਸਰਕਾਰ ਰਿਪੀਟ ਹੋ ਸਕਦੀ ਹੈ। ਮੈਂ ਕਿਹਾ ਕਿਵੇਂ? ਕਹਿੰਦੇ ਕੁਝ ਬੰ\ਬ ਧਮਾਕੇ ਕਰਾਉਣੇ ਪੈਣਗੇ। ਬੀਬੀ ਜੀ ਕਹਿੰਦੇ, ਉਹ ਪੁਲਿਸ ਅਫਸਰ ਕਹਿੰਦੇ ਆ ਕਿ ਕੁਝ ਬੰ\ਬ ਧਮਾਕੇ ਕਰਾਉਣੇ ਪੈਣਗੇ, 4 ਕੁ ਰੇਲਾਂ 'ਚ ਕਰਾਉਣੇ ਪੈਣਗੇ, 4 ਕੁ ਬਾਜ਼ਾਰਾਂ 'ਚ ਕਰਾਉਣੇ ਪੈਣਗੇ ਤੇ 4 ਕੁ ਇੱਧਰ ਉੱਧਰ ਕਰਾਉਣੇ ਪੈਣਗੇ ਤੇ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ। ਚਲੋ ਨਾਲ ਇਹ ਵੀ ਕਿਹਾ ਕਿ ਮੈਂ ਉਸ ਵੇਲੇ ਕਿਹਾ ਕਿ ਇਹ ਕੰਮ ਨਹੀਂ ਕਰਨਾ, ਸਾਡੀ ਸਰਕਾਰ ਬਣੇ ਚਾਹੇ ਨਾ ਬਣੇ। ਚਲੋ ਬੀਬੀ ਜੀ ਦੀ ਇਮਾਨਦਾਰੀ ਹੈ, ਪੰਜਾਬ ਪ੍ਰਸਤੀ ਹੈ, ਉਹਨਾਂ ਨੇ ਕਹਿਤਾ ਹੋਣਾ ਬਈ ਇਹ ਕੰਮ ਨਹੀਂ ਕਰਨਾ, ਪਰ ਬਾਕੀ ਲੀਡਰਾਂ ਕੋਲੇ ਵੀ ਤਾਂ ਇਹ ਪ੍ਰਪੋਜ਼ਲ ਜਿਹੜੀ ਇਹ ਦਿੱਤੀ ਹੋਣੀ ਹੈ ਨਾ ਅਫਸਰਾਂ ਨੇ, ਤੇ ਸਾਰਿਆਂ ਨੇ ਤਾਂ ਬੀਬੀ ਜੀ ਵਾਂਗੂ ਨਹੀਂ ਨਾ ਕਿਹਾ ਹੋਣਾ। ਇਹਦਾ ਮਤਲਬ ਹੈ ਕਿ ਜਿੰਨੇ ਬੰ\ਬ ਧਮਾਕੇ ਹੋਏ ਆ ਇਹ ਸਰਕਾਰਾਂ ਬਣਾਉਣ ਵਾਸਤੇ ਹੋਏ ਆ ਤੇ ਸਰਕਾਰਾਂ ਨੇ ਕਰਵਾਏ ਆ। ਮੌਜੂਦਾ ਸਰਕਾਰ ਦੇ ਮੰਤਰੀ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਧਾਲੀਵਾਲ ਕਹਿੰਦੇ ਜੀ 2017 ਚ ਸਾਡੀ ਸਰਕਾਰ ਆ ਰਹੀ ਸੀ, ਇਸ ਕਰਕੇ ਮੌੜ ਬੰ\ਬ ਧਮਾਕਾ ਕਰਵਾਇਆ ਗਿਆ ਜਿਹਦੇ ਵਿੱਚ 5 ਬੱਚੇ ਤੇ 2 ਵੱਡੇ ਮਾਰੇ ਗਏ। ਚਲੋ ਮੰਨ ਲੈਂਦੇ ਆ ਜੀ ਵੀ ਤੁਹਾਡੀ ਸਰਕਾਰ ਨੂੰ ਰੋਕਣ ਵਾਸਤੇ 7 ਜੀਆਂ ਦੀ ਬਲੀ ਲੈ ਲਈ, 5 ਬੱਚਿਆਂ ਦੀ ਬਲੀ ਲੈ ਲਈ, ਮਾਸੂਮ ਜਿਹੜੇ 13 13 11 11 14 14 ਸਾਲ ਦੇ ਸੀ, 7 ਮਾਸੂਮ ਜੀਆਂ ਦੀ ਬਲੀ ਲੈ ਲਈ, 5 ਮਾਸੂਮ ਬੱਚਿਆਂ ਦੀ ਬਲੀ ਲੈ ਲਈ ਤੁਹਾਡੀ ਸਰਕਾਰ ਰੋਕਣ ਵਾਸਤੇ। ਤੇ ਤੁਹਾਡੀ ਸਰਕਾਰ 2022 ਚ ਬਣ ਗਈ ਤੇ ਤੁਸੀਂ ਉਹਨਾਂ 7 ਮਾਸੂਮ ਜਿਹੜੇ ਮਾਰੇ ਗਏ ਐ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਉਹਨਾਂ ਦੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕੀਤਾ? ਤੁਸੀਂ ਖੜਾ ਕੀਤਾ ਉਹਨਾਂ ਦੋਸ਼ੀਆਂ ਨੂੰ ਕਟਹਿਰੇ 'ਚ? ਤੁਹਾਡਾ ਫਰਜ਼ ਨਹੀਂ ਸੀ ਬਣਦਾ? ਤੁਸੀਂ ਅੱਜ ਕਹਿੰਦੇ ਹੋ ਕਿ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਇਹ ਬੰ\ਬ ਧਮਾਕੇ ਜਿਹੜੇ ਆ ਕਰਵਾਏ ਗਏ ਸੀ। 5 ਬੱਚੇ ਮਾਰੇ ਜਾਂਦੇ ਆ ਉਸ ਬੰ\ਬ ਧਮਾਕੇ 'ਚ, 2 ਵੱਡੇ ਮਾਰੇ ਜਾਂਦੇ ਆ, ਤੇ ਤੁਸੀਂ ਉਸ ਬੰ\ਬ ਧਮਾਕੇ ਦੀ ਜਾਂਚ ਜਿਹੜੀ ਹੈ ਉਹ ਕਰਵਾਈ ਨਹੀਂ, ਉਹਨਾਂ ਦੇ ਦੋਸ਼ੀਆਂ ਨੂੰ ਬੇਨਕਾਬ ਕਿਉਂ ਨਹੀਂ ਕੀਤਾ? ਕਿਉਂਕਿ ਉਸ ਬੰ\ਬ ਧਮਾਕੇ ਦੀ ਜਿਹੜੀ ਜਾਂਚ ਹੈ ਨਾ, ਉਹ ਜਦੋਂ ਹੋਣ ਲੱਗ ਪਈ ਤੇ ਉਹਦੀਆਂ ਪੈੜਾਂ ਜਿਹੜੀਆਂ ਉਹ ਇੱਕ ਬਹੁਤ ਵੱਡੇ ਡੇਰੇ ਵੱਲ ਜਾ ਰਹੀਆਂ ਸੀ। ਇਸ ਕਰਕੇ ਨਾ ਤਾਂ ਕਾਂਗਰਸ ਸਰਕਾਰ ਦੀ ਹਿੰਮਤ ਪਈ, 5 ਸਾਲ ਕਾਂਗਰਸ ਸਰਕਾਰ ਰਹੀ ਹੈ, 17 ਦੇ ਵਿੱਚ ਕਾਂਗਰਸ ਸਰਕਾਰ ਬਣੀ, 5 ਸਾਲ ਕਾਂਗਰਸ ਸਰਕਾਰ ਰਹੀ ਹੈ, ਨਾ ਤਾਂ ਕਾਂਗਰਸ ਦੀ ਸਰਕਾਰ ਨੇ ਉਸ ਮੌੜ ਬੰ\ਬ ਧਮਾਕੇ ਦੇ ਦੋਸ਼ੀਆਂ ਨੂੰ ਹੱਥ ਪਾਇਆ ਤੇ ਨਾ ਮੌਜੂਦਾ ਸਰਕਾਰ ਨੇ 4 ਸਾਲ ਹੋ ਗਏ ਆ ਉਸ ਮੌੜ ਬੰ\ਬ ਧਮਾਕੇ ਦੇ ਦੋਸ਼ੀਆਂ ਨੂੰ ਹੱਥ ਪਾਇਆ ਜਿਹੜੇ ਕਹਿੰਦੇ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਕੀਤਾ ਸੀ। ਆਪਾਂ ਸਾਰੇ ਪੰਜਾਬ ਦੇ ਹਾਂ, ਸਾਡੇ ਲਈ ਕੋਈ ਬੰਦਾ ਖਤਮ ਹੋ ਜਾਏ ਤੇ ਸਾਡੇ ਕੋਲੇ ਤਾਕਤ ਆਵੇ ਤੇ ਅਸੀਂ ਉਹਦਾ ਬਦਲਾ ਲੈਣ ਵਾਸਤੇ ਜਾਂ ਉਹਦੇ ਦੋਸ਼ੀ ਨੂੰ ਕਟਹਿਰੇ 'ਚ ਖੜਾ ਕਰਨ ਵਾਸਤੇ ਯਤਨ ਨਾ ਕਰੀਏ, ਐਦੂੰ ਵੱਡੀ ਅਕਿਰਤ ਘਣਤਾ ਤੇ ਬੇਈਮਾਨੀ ਕੀ ਹੋ ਸਕਦੀ ਹੈ ਮੌਜੂਦਾ ਸਰਕਾਰ ਦੀ? ਬਈ ਬਹੁਤ ਵੱਡੀ ਬੇਈਮਾਨੀ ਹੈ ਸਾਧ ਸੰਗਤ। ਮੈਂ ਫੇਰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੀਆਂ ਕੁਰੀਤੀਆਂ ਦੇ ਖਿਲਾਫ ਲੜਨ ਵਾਸਤੇ ਬਣਿਆ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2008 ਦੇ ਵਿੱਚ ਪ੍ਰਧਾਨ ਬਣਾ ਲਿਆ, 12 ਚ ਸਰਕਾਰ ਵੀ ਬਣ ਗਈ, ਉਹਦੇ ਹੱਥ 'ਚ ਕੁਹਾੜੀ ਦਿੱਤੀ ਸੀ ਵੀ ਤੂੰ ਜ਼ੁਲਮ ਦੇ ਖਿਲਾਫ ਲੜਨਾ ਹੈ। ਤੇ ਜਦੋਂ 2012 ਚ ਸਰਕਾਰ ਬਣ ਗਈ ਨਾ, ਉਹਨੇ ਉਸ ਕੁਹਾੜੀ ਦਾ ਇਸਤੇਮਾਲ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਰੂਪੀ ਦਰਖਤ ਨੂੰ ਵੱਢਣ ਵਾਸਤੇ ਜਿਹੜਾ ਇਸਤੇਮਾਲ ਕਰਨਾ ਸ਼ੁਰੂ ਕਰਤਾ। ਇੰਨਾ ਵੱਢਿਆ, ਉਹਦੀਆਂ ਡਾਹਣੀਆਂ ਵੱਢਤੀਆਂ, ਉਹਦੇ ਤਣੇ ਛਾਂਗ ਤੇ, ਪੱਤੇ ਛਾਂਗ ਤੇ। ਜਿਹੜਾ ਵੀ ਕੋਈ ਮਾੜੀ ਮੋਟੀ ਪੰਥ ਪ੍ਰਸਤੀ ਦੀ ਗੱਲ ਕਰਦਾ ਸੀ ਉਹਨੂੰ ਕਹਿੰਦੇ ਚੱਲ ਬਾਹਰ। ਜਿਹੜਾ ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਸੀ ਉਹਨੂੰ ਕਹਿੰਦੇ ਚੱਲ ਬਾਹਰ। ਜਿਹੜਾ ਕਹਿੰਦਾ ਸੀ ਮੈਨੂੰ ਨਸ਼ੇ ਵੇਚਣ ਦੀ ਇਜਾਜ਼ਤ ਦਿਓ ਮੈਂ ਪੈਸਾ ਦੇਵਾਂਗਾ, ਕਹਿੰਦੇ ਅੰਦਰ ਆ ਜਾ। ਮੈਨੂੰ ਰੇਤਾ ਵੇਚਣ ਦੀ ਇਜਾਜ਼ਤ ਦਿਓ ਮੈਂ ਤੁਹਾਨੂੰ ਹਿੱਸਾ ਦੇਵਾਂਗਾ, ਕਹਿੰਦੇ ਚੱਲ ਤੂੰ ਵੀ ਅੰਦਰ ਆ ਜਾ। ਜਿਹੜੇ ਪੰਥ ਪ੍ਰਸਤ ਸੀ, ਪੰਜਾਬ ਪ੍ਰਸਤ ਸੀ, ਉਹ ਬਾਹਰ ਕੱਢਣੇ ਸ਼ੁਰੂ ਕਰਤੇ। ਜਿਹੜੇ ਰੇਤੇ ਵਾਲੇ ਸੀ, ਨਸ਼ੇ ਵਾਲੇ ਸੀ, ਉਹ ਅੰਦਰ ਲੈਣੇ ਸ਼ੁਰੂ ਕਰਤੇ। ਨਤੀਜਾ ਕੀ ਨਿਕਲਿਆ ਕਿ ਪੰਥ ਵੀ ਦੂਰ ਹੋ ਗਿਆ ਅਕਾਲੀ ਦਲ ਤੋਂ ਤੇ ਪੰਜਾਬੀ ਵੀ ਦੂਰ ਹੋ ਗਏ। 2017 ਚ ਹਾਲਤ ਮਾੜੀ ਹੋਈ, ਫਿਰ 2022 ਚ ਹੋਈ। ਤਾਂ ਕੁਝ ਅਕਾਲੀ ਦਲ ਦੀ ਲੀਡਰਾਂ ਨੇ ਇਹ ਮਹਿਸੂਸ ਕੀਤਾ ਇਹ ਰੁੱਖ ਜਿਹੜਾ ਹੈ ਇਹ ਸੁੱਕ ਗਿਆ, ਹੁਣ ਸੁੱਕ ਗਿਆ। ਤੇ ਜਦੋਂ ਜੜਾਂ ਗਲ ਜਾਣ ਨਾ ਕਿਸੇ ਰੁੱਖ ਦੀਆਂ ਤੇ ਰੁੱਖ ਸੁੱਕ ਜੇ, ਤੇ ਉਹਦੇ ਹਰੇ ਹੋਣ ਦੀ ਉਮੀਦ ਜਿਹੜੀ ਹੈ ਉਹ 0% ਰਹਿ ਜਾਂਦੀ ਹੈ, ਉਹ ਰੁੱਖ ਹਰਾ ਨਹੀਂ ਹੁੰਦਾ। ਫਿਰ ਸੁਹਿਰਦਾਂ ਨੇ ਯਤਨ ਕੀਤਾ ਕਿ ਇਸ ਰੁੱਖ ਨੇ ਤਾਂ ਹੁਣ ਹਰਾ ਨਹੀਂ ਹੋਣਾ, ਕਿਉਂ ਨਾ ਇੱਕ ਨਵਾਂ ਬੂਟਾ ਲਾਇਆ ਜਾਵੇ, ਪੁਨਰ ਸੁਰਜੀਤ ਕੀਤਾ ਜਾਏ ਅਕਾਲੀ ਦਲ ਨੂੰ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦਾ ਜਿਹੜਾ ਬੀੜਾ ਜਿਹੜਾ ਹੈ ਕੁਝ ਨੇਕ ਬਖਤ ਲੀਡਰਾਂ ਨੇ ਜਿਹੜਾ ਚੁੱਕਿਆ। ਇਹ ਨਵਾਂ ਬੂਟਾ ਲੱਗਿਆ ਔਰ ਇਹਨੇ ਫਲ ਦੇਣਾ। ਉਮੀਦ ਕੀਤੀ ਜਾ ਸਕਦੀ ਹੈ ਕਿ ਜਦੋਂ ਇਹ ਥੋੜਾ ਜਿਹਾ ਵੱਡਾ ਹੋ ਜਾਊਗਾ ਤੇ ਇਹ ਫਲ ਦੇਊਗਾ, ਪਰ ਜਿਹੜਾ ਸੁੱਕ ਗਿਆ ਉਹਦੇ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਉਮੀਦ ਕਰਨਾ ਸਿਆਣਪ ਹੈ। ਕਈ ਉਮੀਦ ਲਾਈ ਬੈਠੇ ਨੇ ਵੀ ਸ਼ਾਇਦ ਹਰਾ ਹੋ ਜੂ, ਆਪਾਂ ਮੁੱਢ ਨੂੰ ਜੱਫਾ ਪਾ ਲਈਏ, ਤੇ ਮੁੱਢ ਨੂੰ ਜੱਫਾ ਪਾਉਣ ਦਾ ਕਈ ਯਤਨ ਵੀ ਕਰਦੇ ਆ। ਮੈਂ ਇੱਕ ਗੱਲ ਦੱਸ ਦੇਣਾ, ਆਪ ਵਰਕਰ ਸਾਹਿਬਾਨਾਂ ਦੇ ਰਾਹੀਂ ਤੁਸੀਂ ਪਿੰਡ-ਪਿੰਡ ਜਾ ਕੇ ਸਮਝਾਉਣਾ ਵੀ ਹੈ, ਦੱਸਣਾ ਵੀ ਹੈ ਵੀ ਜਿੰਨਾ ਮਰਜ਼ੀ ਘੁੱਟ ਕੇ ਜੱਫਾ ਪਾ ਲਓ, ਇਹਨੇ ਹਰਾ ਨਹੀਂ ਹੋਣਾ, ਨਾ ਇਹਨੇ ਪੱਤੇ ਦੇਣੇ ਆ ਛਾਂ ਵਾਸਤੇ ਤੇ ਨਾ ਇਹਨੇ ਫਲ ਦੇਣਾ। ਆ ਬੂਟਾ ਹੈ, ਇਹ ਠੀਕ ਹੈ, ਅੱਜ ਇਹ ਫਲ ਦੇਣ ਦੇ, ਛਾਂ ਦੇਣ ਦੇ ਸਮਰੱਥ ਨਹੀਂ ਕਿਉਂਕਿ ਛੋਟਾ ਹੈ, ਥੋੜਾ ਸਮਾਂ ਹੋਇਆ ਬਣੇ ਨੂੰ, ਲੇਕਿਨ ਤੁਸੀਂ ਇਸ ਬੂਟੇ ਦੀ ਵਾੜ ਕਰਨੀ ਹੈ। ਇਸ ਬੂਟੇ ਨੂੰ ਖਤਮ ਕਰਨ ਦੇ ਲਈ ਤੂਫਾਨ ਹਵਾਵਾਂ ਬੜੀਆਂ ਵਗਾਈਆਂ ਜਾ ਰਹੀਆਂ ਨੇ। ਆ ਭਗੌੜੇ ਦਲ ਦਾ IT wing ਤੀਜੇ ਦਿਨ ਕਹਿ ਦਿੰਦਾ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਚੱਲੇ ਬਾਦਲ ਦਲ 'ਚ, ਉਹਨਾਂ ਨੇ ਵਿਚਾਰਿਆਂ ਨੇ ਖੰਡਨ ਕੀਤਾ। ਫੇਰ ਸਰਦਾਰ ਗਗਨਦੀਪ ਸਿੰਘ ਜੀ ਬਰਨਾਲਾ ਚੱਲੇ ਅਕਾਲੀ ਦਲ 'ਚ, ਚੱਲੇ ਭਗੌੜੇ ਦਲ 'ਚ। ਇਹ ਇਸ ਬੂਟੇ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਨੇ ਜਿਹੜਾ ਇਹ ਭਗੌੜਾ ਦਲ ਕਰ ਰਿਹਾ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਰਕਰ ਸਾਹਿਬਾਨੋ, ਜੇ ਤੁਸੀਂ ਇਸ ਬੂਟੇ ਦੀ ਵਾੜ ਬਣ ਗਏ ਨਾ, ਤੇ ਇਹਨਾਂ ਦੀ ਹਿੰਮਤ ਨਹੀਂ ਹੈ ਇਹਦਾ ਇੱਕ ਪੱਤਾ ਵੀ ਇਹ ਖਰੋਚ ਕੇ ਲੈ ਜਾਣ, ਇੱਕ ਪੱਤਾ ਵੀ ਖਰੋਚ ਕੇ ਨਹੀਂ ਲੈ ਕੇ ਜਾ ਸਕਦੇ ਜੇ ਤੁਸੀਂ ਇਸ ਬੂਟੇ ਦੀ ਵਾੜ ਬਣ ਜਾਓ। ਇਸ ਬੂਟੇ ਤੋਂ ਉਮੀਦ ਰੱਖੋ, ਇਹ ਛਾਂ ਵੀ ਦੇਵੇਗਾ, ਫਲ ਵੀ ਦੇਵੇਗਾ। ਬਈ ਕਿਉਂ ਉਮੀਦ ਰੱਖੀਏ, ਕਿਉਂ ਉਮੀਦ ਰੱਖੀਏ ਇਸ ਬੂਟੇ ਤੋਂ? ਇਸ ਬੂਟੇ ਤੋਂ ਇਸ ਕਰਕੇ ਉਮੀਦ ਰੱਖੋ ਕਿਉਂਕਿ ਇਸ ਦੀਆਂ ਜੜ੍ਹਾਂ ਦੇ ਵਿੱਚ ਜਿਹੜਾ ਪਾਣੀ ਹੈ ਨਾ, ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ ਅਸੀਸ ਲੈ ਕੇ ਪਾਇਆ ਗਿਆ।
ਬੋਲੇ ਸੋ ਨਿਹਾਲ।
ਇਸ ਕਰਕੇ ਉਮੀਦ ਰੱਖੋ, ਇਹਨੇ ਵੱਡਾ ਹੋਣਾ ਤੇ ਫਲ ਦੇਣਾ, ਔਰ ਬਾਹਲਾ ਇੰਤਜ਼ਾਰ ਕਰਨ ਦੀ ਲੋੜ ਨਹੀਂ ਹੈ। ਜੇ ਤੁਸੀਂ ਮਜ਼ਬੂਤ ਹੋ ਗਏ ਤੇ ਇਹਨੇ ਸਾਲ ਦੇ ਅੰਦਰ ਅੰਦਰ ਫਲ ਦੇ ਦੇਣਾ ਆਪਾਂ ਨੂੰ। ਇਹ ਚੇਤੇ ਰੱਖਿਓ ਜੀ, ਇਹ ਚੇਤੇ ਰੱਖਿਓ। ਅੱਜ ਕੱਲ੍ਹ ਹਾਈਬ੍ਰਿਡ ਦਾ ਜ਼ਮਾਨਾ ਨਾ, ਫਲ ਜਲਦੀ ਆ ਜਾਂਦੇ ਆ। ਇਸ ਕਰਕੇ ਇਹਨੇ ਇੱਕ ਸਾਲ ਦੇ ਅੰਦਰ ਅੰਦਰ ਫਲ ਦੇ ਦੇਣਾ, ਪਰ ਤੁਸੀਂ ਇਹਦੀ ਮਜ਼ਬੂਤੀ ਬਣਨਾ, ਤੁਸੀਂ ਇਹਦੀ ਢਾਲ ਬਣਨਾ। ਕਈ ਤਰ੍ਹਾਂ ਦੀਆਂ ਕਨਸਪੀਰੇਸੀਆਂ ਜਿਹੜੀਆਂ ਨੇ ਫੈਲਾਈਆਂ ਜਾਂਦੀਆਂ ਨੇ, ਉਹ ਫਲਾਨਾ ਅੱਡ ਚੱਲਦਾ ਜੀ, ਫਲਾਨਾ ਅੱਡ ਚੱਲਦਾ, ਫਲਾਨਾ ਅੱਡ ਚੱਲਦਾ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਭਰੋਸਾ ਰੱਖਦਾ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਭਰੋਸਾ ਰੱਖਦਾ ਹੈ, ਉਹਨੇ ਇਸ ਬੂਟੇ ਤੋਂ ਕਦੇ ਪਰੇ ਨਹੀਂ ਜਾਣਾ ਹੈ। ਇਹ ਚੇਤੇ ਰੱਖਿਓ। ਤੇ ਜਿਹਦਾ ਭਰੋਸਾ ਨਹੀਂ, ਉਹਦੀ ਆਪਾਂ ਗਰੰਟੀ ਨਹੀਂ ਲੈਣੀ। ਜਿਹਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਭਰੋਸਾ ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਤੇ ਭਰੋਸਾ ਨਹੀਂ ਹੈ, ਉਹਦੀ ਫਿਰ ਗਰੰਟੀ ਕੋਈ ਵੀ ਨਹੀਂ ਲੈ ਸਕਦਾ ਹੈ। ਇਸ ਕਰਕੇ ਆਪਾਂ ਨੇ ਜੂਝਣਾ ਹੈ, ਆਪਾਂ ਨੇ ਲੜਨਾ ਹੈ। ਅੱਜ ਪੰਜਾਬ ਦੇ ਹਾਲਾਤ ਕੀ ਹੋ ਗਏ ਨੇ? ਲੁਧਿਆਣੇ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਪੁਲਿਸ ਨੇ ਕੁੱਟ-ਕੁੱਟ ਕੇ ਬੁਰੀ ਹਾਲਤ ਕਰਤੀ। ਸ਼੍ਰੀ ਹਰਮੰਦਰ ਸਾਹਿਬ ਦੀ ਪਰਕਰਮਾ ਦੇ ਵਿੱਚੋਂ ਕਹਿੰਦੇ ਦੋ ਨੌਜਵਾਨ ਚੁੱਕ ਲਏ, ਸ਼ੱਕ ਸੀ ਕਹਿੰਦੇ ਜੀ। ਜਿੱਥੇ ਭੀੜ ਹੋਵੇ ਨਾ ਬਾਜ਼ਾਰ 'ਚ, ਉੱਥੇ ਜਿੱਡਾ ਮਰਜ਼ੀ ਵੱਡਾ ਕ੍ਰਿਮੀਨਲ ਜਿਹੜਾ ਹੈ ਉਹ ਜਾਂਦਾ ਹੋਵੇ ਤੇ ਸਿਆਣਾ ਪੁਲਿਸ ਅਫਸਰ ਕਦੇ ਵੀ ਉੱਥੇ ਗੋਲੀ ਨਹੀਂ ਚਲਾਉਂਦਾ। ਉਹਨੂੰ ਪਤਾ ਹੁੰਦਾ ਵੀ ਭੀੜ ਬਹੁਤ ਜ਼ਿਆਦਾ ਹੈ, ਦਹਿਸ਼ਤ ਫੈਲ ਜਾਣੀ ਹੈ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕਿੰਨਾ ਸੰਗਤਾਂ ਦਾ ਰਸ਼ ਹੁੰਦਾ ਹੈ, ਤੇ ਉਸ ਰਸ਼ ਦੇ ਵਿੱਚ ਕੀ ਇਹ ਸੰਗਤਾਂ ਦੇ ਅੰਦਰ ਦਹਿਸ਼ਤ ਫੈਲਾਉਣ ਦਾ ਕਾਰਜ ਨਹੀਂ ਹੋਇਆ?
ਜੇ ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਨਾ ਹੈ, ਡਿਟੇਨ ਕਰਨਾ ਹੈ, ਤੁਹਾਡੇ ਕੋਲੇ ਕੋਈ ਕਲੂ ਹੈ ਵੀ ਇਹ ਬੰਦਾ ਕੁਝ ਗਲਤ ਜਿਹੜਾ ਹੈ ਉਹ ਕਰ ਰਿਹਾ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਥੇਬੰਦੀ ਹੈ, ਤੁਸੀਂ ਉਹਦੇ ਜਿਹੜੇ ਅਧਿਕਾਰੀ ਹੈ ਉਹਨਾਂ ਨਾਲ ਸੰਪਰਕ ਕਰੋ, ਉਹਨਾਂ ਨੂੰ ਭਰੋਸੇ ਚ ਲਓ ਤੇ ਫਿਰ ਤੁਸੀਂ ਜਿਹੜਾ ਹੈ ਭਰੋਸੇ ਚ ਲੈ ਕੇ ਕੋਈ ਪੁਣਛਾਣ ਕਰੋ, ਜਾਂਚ ਪੜਤਾਲ ਕਰੋ। ਦਹਿਸ਼ਤ ਫੈਲਾਉਣ ਦਾ ਕਾਰਜ ਜਦੋਂ ਸਰਕਾਰ ਕਰਦੀ ਹੈ ਨਾ, ਤੇ ਉਦੋਂ ਹੀ ਦਹਿਸ਼ਤ ਫੈਲਦੀ ਹੁੰਦੀ ਹੈ। ਲੋਕ ਨਹੀਂ ਕਦੇ ਦਹਿਸ਼ਤਾਂ ਫੈਲਾਉਂਦੇ ਹੁੰਦੇ, ਇਲਜ਼ਾਮ ਲੋਕਾਂ ਤੇ ਲਾ ਦਿੰਦੇ ਆ, ਫਲਾਣੇ ਗਰੁੱਪ ਨੇ ਦਹਿਸ਼ਤ ਫੈਲਾਤੀ, ਫਲਾਣੇ ਬੰਦੇ ਨੇ ਦਹਿਸ਼ਤ ਫੈਲਾਤੀ। ਦਹਿਸ਼ਤ ਹਮੇਸ਼ਾ ਸਰਕਾਰਾਂ ਫੈਲਾਉਂਦੀਆਂ ਹੁੰਦੀਆਂ ਆ। ਹੁਣ ਤਾਂ ਬੀਬੀ ਭੱਠਲ ਜੀ ਦੇ ਬਿਆਨ ਤੋਂ ਸਪਸ਼ਟ ਹੀ ਹੋ ਗਿਆ, ਸਪਸ਼ਟ ਹੋ ਗਿਆ। ਚਾਹੀਦਾ ਤਾਂ ਇਹ ਸੀ ਮੌਜੂਦਾ ਸਰਕਾਰ ਦੇ ਮੰਤਰੀ ਸਾਹਿਬ ਨੂੰ ਕਿ ਉਹ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਕਿ ਹੁਣੇ ਹੀ ਜਿਹੜਾ ਹੈ FIR ਹੀ ਕੱਟ ਕੇ ਉਹ ਜਾਂਚ ਸ਼ੁਰੂ ਕਰੋ ਵੀ ਉਹ ਕਿਹੜੇ ਅਫਸਰ ਸੀ ਜਿਹੜੇ ਬੀਬੀ ਰਜਿੰਦਰ ਕੌਰ ਜੀ ਭੱਠਲ ਕੋਲ ਗਏ ਸੀ ਤੇ ਬੰਬ ਚਲਾਉਣ ਦੀ ਸਲਾਹ ਦਿੱਤੀ ਸੀ ਵੀ ਤੁਹਾਡੀ ਸਰਕਾਰ ਰਿਪੀਟ ਹੋ ਸਕਦੀ ਹੈ, ਬੰਬ ਚਲਾਓ। ਚਾਹੀਦਾ ਨਹੀਂ ਸੀ ਮੌਜੂਦਾ ਸਰਕਾਰ ਨੂੰ? ਮੌਜੂਦਾ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਕਿਹੜੇ ਅਫਸਰ ਨੇ, ਕਿਹੜੇ ਬੰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬੰਬ ਚਲਾਉਣ ਦੀ ਸਲਾਹ ਦਿੱਤੀ ਸੀ, ਤੇ ਬੀਬੀ ਜੀ ਨੂੰ ਵੀ ਇਮਾਨਦਾਰੀ ਦੇ ਨਾਲ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਨੇ। ਪਿੱਛੇ ਜਿਹੜਾ ਪੰਜਾਬ ਨੇ ਸੰਤਾਪ ਭੋਗਿਆ ਨਾ, 1 ਲੱਖ ਤੋਂ ਵੱਧ ਨੌਜਵਾਨ ਪੰਜਾਬ ਦਾ ਜਿਹੜਾ ਹੈ ਉਹ ਸ਼ਹੀਦ ਹੋਇਆ, ਤੇ ਇਹ ਸਾਰਾ ਕੁਝ ਜਿਹੜਾ ਹੈ ਇਹਨਾਂ ਸਰਕਾਰਾਂ ਦੀ।
ਅੱਜ ਪੰਜਾਬ ਬਲਦੀ ਦੇ ਬੁੱਥੇ ਵਿੱਚ ਪਿਆ, ਅੱਜ ਪੰਜਾਬ ਆਰਥਿਕ ਸੰਕਟ ਵਿੱਚ ਗਰਸਿਆ ਹੋਇਆ, ਅੱਜ ਪੰਜਾਬ ਭੈ ਭੀਤ ਆ, ਇੱਥੇ ਗੈਂਗਸਟਰ ਦਾ ਰਾਜ ਆ, ਕਿਤੇ ਡਕੈਤੀਆਂ, ਕਿਤੇ ਫਿਰੌਤੀਆਂ, ਕਿਤੇ ਕਬਜ਼ੇਬਾਜ਼ੀ ਹੋ ਰਹੀ ਆ। ਅੱਜ ਪੰਜਾਬ ਦੀ ਧਰਤੀ ਤੇ ਕੋਈ ਬੰਦਾ ਸੇਫ ਨਹੀਂ ਹੈ। ਅੱਜ ਪੰਜਾਬ 'ਚ ਹਾਹਾਕਾਰ ਦਾ ਮਾਹੌਲ ਬਣਿਆ ਹੋਇਆ ਔਰ ਅਫਸੋਸ ਇਸ ਗੱਲ ਦਾ ਕਿ ਅੱਜ ਪੰਜਾਬ ਦੇ ਰਾਖੇ ਹੀ ਪੰਜਾਬ ਨੂੰ ਖਾਣ ਤੁਰ ਪਏ। ਜਦ ਬਾੜ ਹੀ ਖੇਤ ਨੂੰ ਖਾਵੇ, ਖੇਤ ਕਿਵੇਂ ਬਚ ਸਕਦਾ? 2 ਦਿਨ ਪਹਿਲਾਂ ਪੰਜਾਬ ਤੇ ਹਰਿਆਣੇ ਦੀ ਮੀਟਿੰਗ ਹੋਈ ਪਾਣੀਆਂ ਦੇ ਮਾਮਲੇ ਦੇ ਵਿੱਚ। ਸਾਡੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦਾ ਪਾਣੀ ਪ੍ਰੋਟੈਕਟ ਕਰਨ ਦੀ ਥਾਂ ਹਰਿਆਣੇ ਦੇ ਪਾਣੀ ਨੂੰ ਪ੍ਰੋਟੈਕਟ ਕਰਨ ਦੀਆਂ ਦਲੀਲਾਂ ਦਿੱਤੀਆਂ। ਚਾਹੀਦਾ ਤਾਂ ਇਹ ਸੀ ਕਿ ਜਦੋਂ ਪੰਜਾਬ ਤੇ ਹਰਿਆਣਾ ਵੰਡੇ, ਜਿੰਨਾ ਪਾਣੀ ਪੰਜਾਬ ਨੂੰ ਮਿਲਦਾ ਸੀ, ਘੱਟੋ ਘੱਟ ਉਹ ਪਾਣੀ ਤਾਂ ਸਾਨੂੰ ਮਿਲਦਾ ਰਹੇ। ਇਹ ਭਾਈ ਸਾਹਿਬ ਫੈਸਲਾ ਕਰਾਇਆ ਵੀ ਜਿੰਨਾ ਉਸ ਸਮੇਂ ਹਰਿਆਣੇ ਨੂੰ ਪਾਣੀ ਮਿਲਦਾ ਸੀ ਉਹ ਰੱਖਿਆ ਜਾਊਗਾ, ਪੰਜਾਬ ਨੂੰ ਮਿਲੇ ਨਾ ਮਿਲੇ। ਕਾਰਨ ਕੀ ਆ? ਕਾਰਨ ਇਸ ਕਰਕੇ ਆ ਕਿ ਵੀਰੋ, ਜਦੋਂ ਪੰਜਾਬ ਹਰਿਆਣਾ ਵੰਡੇ ਸੀ ਨਾ, ਉਦੋਂ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਸੀ ਉਹ ਤੋਂ ਘਟ ਕੇ ਅੱਜ 25-30% ਪਾਣੀ ਘਟ ਕੇ ਰਹਿ ਗਿਆ।
ਪ੍ਰਧਾਨ ਮੰਤਰੀ ਜੀ ਨੇ ਖੁਦ ਮੰਨਿਆ ਪਾਰਲੀਮੈਂਟ ਦੇ ਵਿੱਚ ਕਿ ਭਾਖੜਾ ਡੈਮ ਦੀ ਕਪੈਸਿਟੀ 25 ਤੋਂ 30% ਘਟ ਗਈ, ਗਾਰ ਭਰ ਗਈ। ਤੁਸੀਂ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ ਜਾਓ, 2 ਦਰਜਨ ਤੋਂ ਵੱਧ ਚੈੱਕ ਡੈਮ ਬਣੇ ਨੇ, ਇੱਕ ਵੀ ਚੈੱਕ ਡੈਮ ਵਿੱਚ ਪਾਣੀ ਨਹੀਂ ਹੈ, ਰੇਤਾ ਭਰ ਗਿਆ। ਸੋ ਚਾਹੀਦਾ ਤਾਂ ਇਹ ਸੀ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਪਾਣੀ ਤਾਂ ਬਚਿਆ ਨਹੀਂ, ਸਾਨੂੰ ਜਿਹੜਾ ਮਿਲਦਾ ਸੀ ਸਾਡਾ ਰੱਖੋ, ਬਾਕੀ ਜੇ ਬਚਦਾ ਤਾਂ ਅਸੀਂ ਵੰਡ ਲੈਂਦੇ ਆ। ਉਲਟ ਹੋ ਗਿਆ, ਇਹ ਉਹਨਾਂ ਦਾ ਰੱਖਿਆ ਆਪਣਾ ਗਵਾ ਗਿਆ। ਸੋ ਅੱਜ ਚਾਹੀਦਾ ਤਾਂ ਇਹ ਸੀ ਕਿ ਜੇ ਪਾਣੀਓ ਬਚਾਉਣਾ ਤਾਂ ਤੁਸੀਂ ਕਾਨੂੰਨ ਬਦਲ ਕੇ ਡੈਮਾਂ ਦੀ, ਚੈੱਕ ਡੈਮਾਂ ਦੀ ਗਾਰ ਕਢਾਓ, ਭਾਖੜਾ ਡੈਮ ਦੀ ਗਾਰ ਕਢਾਓ। ਜਿਹੜਾ ਪਾਣੀ ਜਦੋਂ ਫਲੱਡ ਆ ਜਾਂਦੇ ਨੇ, ਬਾਰਿਸ਼ਾਂ ਹੁੰਦੀਆਂ ਨੇ, ਗੇਟ ਖੋਲ੍ਹਣੇ ਪੈਂਦੇ ਨੇ, ਨੁਕਸਾਨ ਹੁੰਦਾ ਪੰਜਾਬ ਦੇ ਖੇਤਾਂ ਦਾ, ਘਰਾਂ ਦਾ, ਪਸ਼ੂਆਂ ਦਾ, ਉਹ ਬਚ ਸਕੇ ਤੇ ਉਹ ਉਧਰ ਧਿਆਨ ਹੀ ਨਹੀਂ ਦਿੱਤਾ। ਚਾਹੀਦਾ ਤਾਂ ਇਹ ਸੀ ਮੁੱਖ ਮੰਤਰੀ ਸਾਹਿਬ ਨੂੰ ਕਿ ਪੰਜਾਬ ਦੇ ਲਈ ਕੋਈ ਪਾਣੀ ਦਾ ਬੰਦੋਬਸਤ ਜਿਹੜਾ ਹੋ ਸਕੇ, ਜੇ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਰੋਕਣਾ, ਚਨਾਬ ਤੇ ਜਿਹਲਮ ਦਾ, ਉਸ ਪਾਣੀ ਨੂੰ ਰੋਕ ਕੇ ਪੰਜਾਬ ਦੇ ਖੇਤਾਂ ਤੱਕ ਪਹੁੰਚਦਾ ਕਰਨ ਲਈ ਕੋਈ ਵਿਸ਼ੇਸ਼ ਫੰਡ ਮੰਗ ਕੇ ਆਉਂਦੇ, ਨਾ ਉਹ ਫੰਡ ਮੰਗੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵਿਅੰਗਬਾਜ਼ੀ ਦੇ ਵਿੱਚ, ਹਾਸੀ ਮਜ਼ਾਕ ਦੇ ਵਿੱਚ ਇਹ ਆਪਣਾ ਡੰਗ ਸਾਰੀ ਜਾਂਦੇ ਨੇ। ਜਿਵੇਂ ਕਹਿੰਦੇ ਆ ਨੀਰੋ ਬਾਂਸਰੀ ਵਜਾ ਰਿਹਾ, ਰੋਮ ਸੜ ਰਿਹਾ। ਅੱਜ ਪੰਜਾਬ ਦਾ ਉਹ ਹਾਲ ਹੋਇਆ ਵਾ। ਚਾਹੀਦਾ ਤਾਂ ਇਹ ਆ ਕਿ ਮੁੱਖ ਮੰਤਰੀ ਸਾਹਿਬ ਜ਼ੋਰ ਦੇ ਕੇ ਕਹਿੰਦੇ ਕਿ ਅੱਜ ਗਰੀਬ ਲੋਕਾਂ ਨੂੰ, ਦਲਿਤ ਲੋਕਾਂ ਨੂੰ, ਕਾਰੋਬਾਰ ਲੋਕਾਂ ਨੂੰ ਜਿਹੜਾ ਮਨਰੇਗਾ ਚੱਲਦੀ ਸੀ, ਜੀ ਰਾਮ ਜੀ ਸਕੀਮ ਤੁਸੀਂ ਲੈ ਕੇ ਆਏ ਹੋ, ਜੇ 100 ਦੀ ਥਾਂ 125 ਦਿਨ ਕਰਨ ਦਾ ਫੈਸਲਾ ਕਰਿਆ ਤਾਂ ਚੰਗੀ ਗੱਲ ਆ, ਪਰ ਉਹਦੇ ਲਈ ਪੈਸੇ ਤਾਂ ਹੈ ਨਹੀਂ ਪੰਜਾਬ 'ਚ ਹਿੱਸਾ ਪਾਉਣ ਲਈ। 40% ਸੂਬੇ ਨੇ ਪਾਉਣਾ, 60% ਸੈਂਟਰ ਦਾ ਪੈਸਾ ਹੋਣਾ, ਤੇ ਨਾ ਨੌ ਮਣ ਤੇਲ ਹੋਣਾ, ਨਾ ਰਾਧਾ ਨੇ ਨੱਚਣਾ। ਉਹਦਾ ਕੀ ਫਾਇਦਾ ਹੋਇਆ? ਮੰਗ ਕਰਨੀ ਚਾਹੀਦੀ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਹੋਰ ਕੋਈ ਦੋ ਨਾ ਦੋ, ਜੇ ਜੀ ਰਾਮ ਜੀ ਦਾ ਫਾਇਦਾ ਪੰਜਾਬ ਦੇ ਲੋਕਾਂ ਨੂੰ ਲੈਣਾ ਤਾਂ ਪੰਜਾਬ ਨੂੰ ਏ ਕਲਾਸ ਕੈਟਾਗਰੀ ਵਿੱਚ ਪਾ ਕੇ ਦਿਓ। 10% ਹਿੱਸਾ ਪੰਜਾਬ ਨੂੰ ਪਾਉਣਾ ਪਵੇ, 90% ਸੈਂਟਰ ਪਾਵੇ, ਤਾਂ ਜੀ ਰਾਮ ਜੀ ਦੀ ਥਾਂ ਭਾਵੇਂ ਮੋਦੀ ਰਾਮ ਮੋਦੀ ਰੱਖ ਲਓ, ਭਾਵੇਂ ਕੋਈ ਸਕੀਮ ਰੱਖ ਲਓ, ਸਾਨੂੰ ਕੀ ਇਤਰਾਜ਼ ਆ ਸਕੀਮ ਤੇ, ਪਰ ਤੁਸੀਂ ਸਾਨੂੰ ਇਹ ਸਕੀਮ ਲਾਗੂ ਕਰਨ ਦੀ ਵਿਵਸਥਾ ਬਣਾਓ। ਚਾਹੀਦਾ ਤਾਂ ਇਹ ਸੀ ਕਿ ਪੰਜਾਬ ਦੇ ਕਿਸਾਨ ਨੇ ਦੇਸ਼ ਦਾ ਢਿੱਡ ਭਰਿਆ, ਦੇਸ਼ ਨੂੰ ਬਾਹਰਲੇ ਮੁਲਕਾਂ ਤੋਂ ਅਨਾਜ ਮੰਗਣ ਤੋਂ ਬਚਾਇਆ। ਅਸੀਂ ਆਪਣੀ ਧਰਤੀ ਦੀ ਸ਼ਕਤੀ ਖਤਮ ਕਰ ਲਈ, ਅਸੀਂ ਆਪਣਾ ਪਾਣੀ ਖਤਮ ਕਰ ਲਿਆ, ਅਸੀਂ ਕਰਜ਼ਈ ਹੋ ਗਏ। ਦੇਸ਼ ਦਾ ਢਿੱਡ ਭਰਨ ਲੱਗਿਆ ਤੇ ਸਾਡੇ ਕਿਸਾਨ ਦਾ ਘੱਟੋ ਘੱਟ ਕਰਜ਼ਾ ਤਾਂ ਮਾਫ ਕਰ ਦਿਓ। ਜੇ ਤੁਸੀਂ ਵੱਡੇ ਵੱਡੇ ਇੰਡਸਟਰੀਲਿਸਟਾਂ ਦਾ 10-10 ਹਜ਼ਾਰ ਕਰੋੜ ਰੁਪਈਆ, 5-5 ਹਜ਼ਾਰ ਕਰੋੜ ਰੁਪਈਆ ਵੱਡੇ ਵੱਡੇ ਧਨਾਢ ਇੰਡਸਟਰੀਲਿਸਟਾਂ ਦਾ ਮਾਫ ਕਰ ਸਕਦੇ ਹੋ, ਤਾਂ ਸਾਡੇ ਕਿਸਾਨ ਦਾ ਕਿਸੇ ਦੇ 2 ਲੱਖ, ਕਿਸੇ ਦਾ ਲੱਖ, ਕਿਸੇ ਦਾ 5 ਲੱਖ ਵੱਧ ਤੋਂ ਵੱਧ ਇਹ ਕਰਜ਼ਾ ਨਹੀਂ ਮਾਫ ਕਰ ਸਕਦੇ? ਚਾਹੀਦਾ ਤਾਂ ਇਹ ਸੀ ਮੰਗਣਾ ਕਿ ਕਰਜ਼ਾ ਮੁਕਤ ਕਰੋ ਪੰਜਾਬ ਦੇ ਕਿਸਾਨ ਨੂੰ। ਚਾਹੀਦਾ ਤਾਂ ਇਹ ਸੀ ਕਿ ਪੰਜਾਬ ਸਰਹੱਦਾਂ ਤੇ ਲੜਦਾ ਰਿਹਾ ਆਜ਼ਾਦ ਭਾਰਤ ਦਾ ਜਦੋਂ ਹੋਇਆ ਜਦ ਤੋਂ ਲੈ ਕੇ, ਜਦੋਂ ਮੁਲਕ ਆਜ਼ਾਦ ਹੋਇਆ ਸਾਰੇ ਦੇਸ਼ 'ਚ ਭੰਗੜੇ ਪੈ ਰਹੇ ਸੀ, ਪੰਜਾਬ ਤੇ ਬੰਗਾਲ 'ਚ ਕੀਰਨੇ ਪੈ ਰਹੇ ਸੀ, ਕਿਉਂਕਿ ਪੰਜਾਬ ਬਰਬਾਦੀ ਤੇ ਤਬਾਹੀ ਝੱਲ ਕੇ ਇਸ ਦੇਸ਼ ਨਾਲ ਅਸੀਂ ਕਿਸਮਤ ਜੋੜੀ ਤੇ ਪੰਜਾਬ ਕਰਜ਼ਈ ਹੋ ਗਿਆ। ਪੰਜਾਬ ਦੇ ਸਾਰੇ ਰਾਹ ਬੰਦ ਕਰਤੇ। ਕਿੱਡਾ ਧੱਕਾ! ਸਮੁੰਦਰ ਰਾਹੀਂ ਤਾਂ 600 ਵਸਤੂਆਂ ਜਾ ਸਕਦੀਆਂ, ਆ ਸਕਦੀਆਂ। ਸੜਕ ਰਾਹੀਂ ਕਹਿੰਦੇ 66 ਵਸਤੂਆਂ ਤੋਂ ਵੱਧ ਤੁਸੀਂ ਨਾ ਲਿਜਾ ਸਕਦੇ ਹੋ ਤਾਂ ਨਾ ਲਿਆ ਸਕਦੇ ਹੋ। ਜੇ ਸਮੁੰਦਰ ਰਾਹੀਂ ਜਾਣ ਵਾਲੀਆਂ ਚੀਜ਼ਾਂ ਸਾਰੀਆਂ ਸੜਕ ਰਾਹੀਂ ਜਾਣ ਲੱਗ ਜਾਣ ਬਾਹਰਲੇ ਮੁਲਕਾਂ ਨੂੰ, ਹੁਣ ਇਹ ਯੂਰਪੀਅਨ ਕੰਟਰੀਆਂ ਨਾਲ ਸਮਝੌਤਾ ਪ੍ਰਧਾਨ ਮੰਤਰੀ ਜੀ ਕਰਕੇ ਹਟੇ ਨੇ। ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਸੀ ਕਿ ਜੇ ਸਮਝੌਤੇ ਦਾ ਲਾਹਾ ਤੁਸੀਂ ਪੰਜਾਬ ਨੂੰ ਲੈ ਕੇ ਦੇ ਸਕਦੇ ਹੋ ਤੇ ਬਾਘਾ ਤੇ ਹੁਸੈਨੀ ਵਾਲੇ ਦਾ ਬਾਰਡਰ ਖੋਲੋ ਤੇ ਉਹੀ ਵਸਤੂਆਂ ਬਾਹਰ ਜਾਣ, ਉਹੀ ਬਾਹਰੋਂ ਆਉਣ ਜੋ ਸਮੁੰਦਰ ਰਾਹੀਂ ਜਾ ਸਕਦੀਆਂ ਨੇ। ਸਭ ਤੋਂ ਵੱਡਾ ਲਾਹਾ ਪੰਜਾਬ ਨੂੰ ਹੋ ਸਕਦਾ ਸੀ। ਸੋ ਬਹੁਤ ਕੁਝ ਐਸੀਆਂ ਗੱਲਾਂ ਨੇ ਜੋ ਮੈਂ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਆ ਜਿਹੜੀਆਂ ਮੀਟਿੰਗਾਂ ਦਾ ਦੌਰ ਆਰੰਭ ਕੀਤਾ ਤੇ ਉਹ ਤੋਂ ਵੱਡੀ ਅਕਾਲੀ ਕਾਨਫਰੰਸ ਕਰਨ ਵੱਲ ਜਾ ਰਹੇ ਹਾਂ। ਅਸੀਂ ਫੈਸਲਾ ਕਰਾਂਗੇ, ਸਿੰਘ ਸਾਹਿਬ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਲਦੀ ਮੀਟਿੰਗ ਸੱਦ ਕੇ। ਪਰ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਪੰਜਾਬ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਇਹ ਜਿਹੜਾ ਕਾਰਜ ਆਰੰਭ ਕਰਨ ਲੱਗੇ ਆ, ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਮਿਲਵਰਤਨ ਦੀ ਲੋੜ ਆ। ਘਰ ਘਰ ਜਾ ਕੇ, ਹਰ ਪਰਿਵਾਰ ਵਿੱਚ ਜਾ ਕੇ, ਹਰ ਪਿੰਡ ਵਿੱਚ ਜਾ ਕੇ ਇਹ ਸੁਨੇਹਾ ਦਿਓ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਜਾਗਣਾ ਪਏਗਾ, ਜੇ ਪੰਜਾਬ ਨੂੰ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਨੇ ਜਿਹੜੇ ਇਹ ਮਸਲੇ ਲੈ ਕੇ ਤੁਰੇ ਨੇ, ਅੱਜ ਸਿੱਖ ਲੀਡਰਸ਼ਿਪ ਵਿੱਚ ਖਲਾਅ ਪੈਦਾ ਹੋਇਆ। ਇੱਕ ਗੱਲ ਦੇ ਵਿੱਚ ਇਹ ਸਿੱਖ ਲੀਡਰਸ਼ਿਪ ਨਿੱਤਰ ਕੇ ਆ ਸਕਦੀ ਆ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾ ਦਿੱਤੀਆਂ ਜਾਣ। ਸਿੱਖ ਲੀਡਰਸ਼ਿਪ ਨਹੀਂ, ਸਾਰਾ ਪੰਜਾਬ ਸ਼ਾਂਤ ਹੋ ਸਕਦਾ। ਕਿਤੇ ਮੁਜ਼ਾਹਰੇ ਹੋ ਰਹੇ ਨੇ ਬੰਦੀ ਸਿੱਖਾਂ ਦੀ ਰਿਹਾਈ ਲਈ, ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਬਦਲਣ ਲਈ, ਭਾਈ ਜਗਤਾਰ ਸਿੰਘ ਹਮਾਰੇ ਨੂੰ ਉਹਨਾਂ ਦੀ ਮਾਂ ਦਾ ਮੂੰਹ ਦਿਖਾਉਣ ਲਈ ਪਰੋਲ ਤੇ ਭੇਜਣ ਲਈ ਇਹ ਮੁਜ਼ਾਹਰੇ, ਔਰ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਤੇ 3 ਵਾਰ NSA ਲਾਤਾ ਔਰ ਚੁਣਿਆ ਹੋਇਆ MP ਆ, ਉਹਨੂੰ ਪਾਰਲੀਮੈਂਟ ਵਿੱਚ ਜਾਣ ਦੀ ਆਗਿਆ ਨਹੀਂ, ਰਸੀਦ।
ਬਾਰਾਮੂਲਾ ਦਾ ਐਮਪੀ, ਉਹ ਤਾਂ ਜਾ ਸਕਦਾ ਪਾਰਲੀਮੈਂਟ ਵਿੱਚ ਉਸੇ ਐਨਐਸਏ ਵਿੱਚ ਗ੍ਰਿਫਤਾਰ, ਤੇ ਅੰਮ੍ਰਿਤਪਾਲ ਨੂੰ ਭੇਜ ਨਹੀਂ ਰਹੇ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਪੰਜਾਬ ਦੇ ਪੰਥ ਦੇ ਮਸਲੇ ਲੈ ਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੀ ਅਗਵਾਈ ਦੇ ਹੇਠ ਇਹ ਪੰਜਾਬ ਤੇ ਪੰਥ ਦਾ ਇਹ ਜਿਹੜਾ ਮਸਲੇ ਨੇ, ਇਹਨਾਂ ਨੂੰ ਲੈ ਕੇ ਇੱਕ ਆਰੰਭ ਕਰਨ ਲੱਗੇ ਆ ਇੱਕ ਕਾਰਜ।